ਅਕਾਲੀ ਦਲ ਵੱਲੋਂ ਲਗਾਏ ਗਏ ਸਿਆਸੀ ਧਰਨਿਆਂ 'ਚ ਐਸਜੀਪੀਸੀ ਦੇ ਪ੍ਰਧਾਨ ਦੀ ਸ਼ਮੂਲੀਅਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਗਲਤ ਦੱਸਿਆ। ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੂੰ ਇਸ ਤਰ੍ਹਾਂ ਦੇ ਸਿਆਸੀ ਧਰਨਿਆਂ ਦੇ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ।
ਕਿ ਪ੍ਰਧਾਨ ਸਾਹਿਬ ਨੂੰ ਇਸ ਤਰ੍ਹਾਂ ਦੇ ਜਿਹੜੇ ਸਿਆਸੀ ਧਰਨੇ ਉਹਨਾਂ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ।
ਉਧਰ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਵੀ ਐਸਜੀਪੀਸੀ ਦੇ ਮੌਜੂਦਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦੇ ਧਰਨਿਆਂ 'ਚ ਸ਼ਾਮਲ ਹੋਣ ਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਪ੍ਰਧਾਨ ਰਹਿੰਦੇ ਕਦੇ ਵੀ ਸਿਆਸੀ ਧਰਨਿਆਂ ਦੇ ਵਿੱਚ ਸ਼ਾਮਿਲ ਨਹੀਂ ਹੋਏ। ਐਸਜੀਪੀਸੀ ਦੇ ਪ੍ਰਧਾਨ ਨੂੰ ਧਾਰਮਿਕ ਮਸਲਿਆਂ ਦੇ ਵਿੱਚ ਹੀ ਵਿਚਰਨਾ ਚਾਹੀਦਾ ਹੈ।
ਦੇਖੋ, ਮੈਂ ਤੇ ਇਹ ਸਮਝਦਾ ਕਿ 11 ਸਾਲ ਮੈਂ ਪ੍ਰਧਾਨ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਮੈਂ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਾ ਤਾਂ ਕੋਈ ਪੋਲੀਟੀਕਲ ਕਾਨਫਰੰਸ ਜਾਂਦਾ ਸੀ, ਨਾ ਹੀ ਮੈਂ ਕਿਸੇ ਧਰਨੇ 'ਤੇ ਜਾਂਦਾ ਸੀ। ਲੇਕਿਨ ਇਹ ਵੀ ਇਹਨਾਂ ਦੀ ਆਪਣੀ ਸੋਚ ਹੈ, ਮੈਂ ਕੀ ਕਹਿ ਸਕਦਾ। ਵੈਸੇ ਜੇ ਥੋੜ੍ਹੇ ਬਹੁਤ ਧਾਰਮਿਕ ਤੌਰ 'ਤੇ ਹੀ ਵਿਚਰਿਆ ਜਾਵੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਮੈਂ ਬਾਕੀ ਗੱਲ ਠੀਕ ਹੈ, ਮੈਨੂੰ ਪਤਾ ਹੈ ਤੇ ਆਪਾਂ ਕਹਿ ਦਿਆਂਗੇ ਵੀ ਧਰਮ ਤੇ ਰਾਜਨੀਤੀ ਇਕੱਠੀ ਹੈ। ਧਰਮ ਤੇ ਰਾਜਨੀਤੀ ਜ਼ਰੂਰ ਇਕੱਠੀ ਹੈ, ਲੇਕਿਨ ਜਿਹਦੇ ਬਗੈਰ ਸਰ ਸਕਦਾ ਉਹ ਜ਼ਰੂਰ ਕਰਨਾ ਚਾਹੀਦਾ।
ਨਵਜੋਤ ਸਿੰਘ ਸਿੱਧੂ ਤੇ ਭਾਜਪਾ ਨੇ ਵੱਡਾ ਹਮਲਾ ਬੋਲਿਆ। ਕਿਸੇ ਸਮੇਂ ਉਹਨਾਂ ਦੇ ਸਿਆਸੀ ਚੇਲੇ ਮੰਨੇ ਜਾਣ ਵਾਲੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਤਿੱਖਾ ਸ਼ਬਦੀ ਵਾਰ ਕਰਦਿਆਂ ਸਾਬਕਾ ਸਰਕਾਰ ਤੋਂ ਹਿਸਾਬ ਮੰਗਣ ਵਾਲੇ ਸਿੱਧੂ ਤੋਂ ਐਮਪੀ ਫੰਡ ਦਾ ਹਿਸਾਬ ਮੰਗਿਆ। ਇਸ ਦੇ ਨਾਲ ਹੀ ਉਹਨਾਂ ਨੇ ਕੈਪਟਨ ਦੀ ਨਿੱਜੀ ਜ਼ਿੰਦਗੀ ਤੇ ਵੀ ਵਾਰ ਕੀਤਾ ਹੈ। ਉਧਰ ਕਾਂਗਰਸ ਨੇਤਾ ਰਾਜਕੁਮਾਰ ਵੇਰਕਾ ਨੇ ਵੀ ਇਸ ਦਾ ਜਵਾਬ ਆਪਣੇ ਅੰਦਾਜ਼ ਦੇ ਵਿੱਚ ਦਿੱਤਾ ਹੈ।
10 ਸਾਲ ਪਹਿਲਾਂ ਫਰਾਡ ਕੀਤਾ ਲੋਕਾਂ ਨੇ ਐਜ਼ ਐਮਪੀ। ਮੈਂ ਮੰਗਿਆ ਹਿਸਾਬ, ਇਹਨੇ ਕੀ ਮੰਗਣਾ? ਐਮਪੀ ਲੈਡ ਦਾ ਹਿਸਾਬ ਦੇ, ਕਿੱਥੇ ਆ ਪੈਸਾ? ਕਿੱਥੇ ਐਮਪੀ ਲੈਡ ਦਾ ਪੈਸਾ? ਦੇ ਹਿਸਾਬ। ਇਹ ਠੁਮਕੇ ਮਾਰਦਾ ਟੈਲੀਵਿਜ਼ਨ ਤੇ ਰੋਜ਼ ਨਵੀਂ ਐਕਟਰ ਦੇ ਨਾਲ, ਤੇ ਕੈਪਟਨ ਮਾਰਦਾ ਠੁਮਕੇ ਰੂਸਾਂ ਦੇ ਨਾਲ। ਇਹ ਸਰਕਾਰ ਲੋਕਾਂ ਦੀ ਸਰਕਾਰ ਨਹੀਂ, ਇਹ ਠੁਮਕਿਆਂ ਦੀ ਸਰਕਾਰ ਹੈ।
700 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਉਹ ਤੇ ਪੂਰੇ ਪੰਜਾਬ ਨੂੰ ਲੁੱਟ ਲਿਆ। ਪੂਰਾ ਪੰਜਾਬ ਤੈਨੂੰ ਕਹਿੰਦਾ ਕਿ ਤੂੰ ਬਈ ਟਾਇਲ ਮਾਫੀਆ, ਜਿਹਨੂੰ ਜੋਸ਼ੀ ਟਾਇਲ ਕਹਿੰਦੇ ਆ, ਉਹ ਹਜ਼ਾਰਾਂ ਕਰੋੜ ਰੁਪਏ ਦਾ ਚੂਨਾ ਲੱਗਾ, ਇਹਦੀ ਇਨਕੁਆਇਰੀ ਚੱਲਣ ਲੱਗੀ ਹੈ, ਤੁਸੀਂ ਫਿਕਰ ਨਾ ਕਰੋ। ਮੈਂ ਇਹ ਗੱਲ ਕਹਾਂ ਕਿ ਤੈਨੂੰ ਹਰ ਬੰਦਾ ਹੀ ਇਹ ਗੱਲ ਕਹਿੰਦਾ ਕਿ ਤੇਰੇ ਕੋਲ ਤੇ ਅਧਿਕਾਰ ਹੀ ਕੋਈ ਨਹੀਂ ਹੈਗਾ ਬੋਲਣ ਦਾ, ਨਾ ਬੋਲ, ਚੰਗਾ ਨਹੀਂ ਲੱਗਦਾ।
ਗੁਰਦੁਆਰਾ ਸ਼੍ਰੀ ਗਿਆਨ ਗੋਦੜੀ ਸਾਹਿਬ ਦੀ ਪ੍ਰਾਪਤੀ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 15 ਮੈਂਬਰਾਂ ਦੀ ਵਿਸ਼ੇਸ਼ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ, ਦਿੱਲੀ ਕਮੇਟੀ ਦੇ ਪ੍ਰਧਾਨ ਅਤੇ ਤਖਤ ਸਾਹਿਬਾਨਾਂ ਦੇ ਜਥੇਦਾਰ ਤੇ ਕਈ ਸਮਾਜਿਕ ਸਿੱਖ ਸੰਸਥਾਨ ਦੇ ਨਾਲ-ਨਾਲ ਧਾਰਮਿਕ ਸੰਸਥਾਨ ਦੇ ਆਗੂ ਸ਼ਾਮਿਲ ਨੇ।
ਜਿਸ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੀ ਪੁਰਾਤਨ ਅਸਥਾਨ ਦੀ ਪ੍ਰਾਪਤੀ ਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜੋ ਸਮੁੱਚੇ ਰੂਪਰੇਖਾ ਤਿਆਰ ਕਰਨ ਲਈ ਕੰਮ ਕਰੇਗੀ। ਇਸ ਕਮੇਟੀ ਦੇ ਕਨਵੀਨਰ ਸਰਦਾਰ ਵਿਜੇ ਸਿੰਘ ਐਡੀਸ਼ਨਲ ਸਕੱਤਰ ਹੈ ਔਰ ਇਸ ਕਮੇਟੀ ਦੇ ਵਿੱਚ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਤਖਤ ਹਰਿਮੰਦਰ ਪਟਨਾ ਸਾਹਿਬ, ਪ੍ਰਧਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ, ਪ੍ਰਧਾਨ ਚਰਨਜੀਤ ਸਿੰਘ ਚੱਢਾ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ, ਮੁਖੀ ਦਮਦਮੀ ਟਕਸਾਲ, ਮੁਖੀ ਬੁੱਢਾ ਦਲ ਨਿਹੰਗ ਸਿੰਘ ਜਥੇਬੰਦੀਆਂ, ਮੁਖੀ ਨਿਰਮਲੇ ਸੰਪਰਦਾਇ, ਮੁਖੀ ਉਦਾਸੀ ਸੰਪਰਦਾਇ, ਮੁਖੀ ਨੀਲਧਾਰੀ ਸੰਪਰਦਾਇ, ਪ੍ਰਧਾਨ ਸੇਵਾ ਪੰਥੀ ਸੰਪਰਦਾਇ ਨਾਨਕ।
ਅੰਮ੍ਰਿਤਸਰ ਸਿਵਲ ਹਸਪਤਾਲ ਦੀ ਸਾਂਝੀ ਰਸੋਈ 'ਚ ਕੱਚਾ ਖਾਣਾ ਪਰੋਸੇ ਜਾਣ ਤੋਂ ਬਾਅਦ ਪ੍ਰਸ਼ਾਸਨ ਨੇ ਇੱਕ ਕਮੇਟੀ ਦਾ ਗਠਨ ਕੀਤਾ ਹੈ, ਜੋ ਖਾਣਾ ਬਣਨ ਤੋਂ ਬਾਅਦ ਟੈਸਟਿੰਗ ਕਰਿਆ ਕਰੇਗੀ ਤੇ ਉਸ ਤੋਂ ਬਾਅਦ ਲੋਕਾਂ ਨੂੰ ਖਾਣਾ ਪਰੋਸਿਆ ਜਾਵੇਗਾ।
ਤੇ ਅਸੀਂ ਹੁਣ ਕਮੇਟੀ ਬਣਾ ਰਹੇ ਹਾਂ ਜਿਹਦੇ ਨਾਲ ਜਿਹੜੀ ਉਹਦੀ ਟੇਸਟਿੰਗ ਹੈ ਉਹ ਨਾਲ ਦੀ ਨਾਲ ਹੋ ਜਾਇਆ ਕਰੇ, ਤਾਂ ਕਿ ਅਗਾਂਹ ਨਹੀਂ ਹੋਊਗਾ, ਕਿਉਂਕਿ ਜਿਸ ਵੇਲੇ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ, ਨਿੱਕੇ ਮੋਟੇ ਫਲਾਅ ਰਹਿੰਦੇ ਆ, ਦੂਰ ਕਰਤੇ ਜਾਣਗੇ।